ਜਿਹੜਾ ਸੇਮ ਨਾਲ ਜਾ ਕੇ ਪਲਟ ਜਾਂਦੀ ਹੈ ਤੇ ਕੈਜੂਅਲਟੀਆਂ ਹਜੇ ਦੱਸਿਆ ਨਹੀਂ ਜਾ ਰਿਹਾ, ਕਿਉਂਕਿ ਅਫੀਸ਼ੀਅਲੀ ਬਾਈਟ ਹੈ ਜਿਹੜੀ ਹੋਣੀ ਬਾਕੀ ਹੈ, ਤੇ ਦੱਸਿਆ ਜਾ ਰਿਹਾ ਕਿ 4 ਤੋਂ 5 ਕੈਜੂਅਲਟੀਆਂ ਹੋਣ ਦਾ ਖਦਸ਼ਾ ਜਿਹੜਾ ਉਹ ਜਤਾਇਆ ਜਾ ਰਿਹਾ। ਤਾਂ ਫਰੀਦਕੋਟ ਦੇ ਕੋਟਕਪੂਰਾ ਰੋਡ ਤੇ, ਕਿਉਂਕਿ ਦੇਖੋ ਸੇਮ ਨਾਲੇ ਵਿੱਚ ਜਿਹੜਾ ਇਹ ਬੱਸ ਆਈਡੀ ਤੇ ਪਲਟ ਜਾਂਦੀ ਹੈ, ਤਾਂ ਤੇਜ਼ ਰਫ਼ਤਾਰ, ਕਿਉਂਕਿ ਜਿਹੜੇ ਰਾਹਗੀਰ ਲੋਕ ਆ ਮੌਕੇ ਤੇ ਉਹਨਾਂ ਨੇ ਕਿਹਾ ਕਿ ਰਫ਼ਤਾਰ ਤੇਜ਼ ਸੀ, ਤਾਂ ਇੱਕੋ ਦਮ ਆ ਜਦੋਂ ਇੱਕ ਟਰੱਕ ਅੱਗੋਂ ਆਉਂਦਾ ਤਾਂ ਧੁੰਦ ਦੇ ਕਾਰਨ ਅੱਗੋਂ ਇਹ ਹਾਦਸਾ ਦੱਸਿਆ ਜਾ ਰਿਹਾ ਕਿ ਇੱਕੋ ਦਮ ਜਿਹੜੀ ਹੈ ਇੱਥੇ ਖੇਤ ਨੇ ਤੇ ਧੁੰਦ ਸੀ, ਤਾਂ ਕ੍ਰੋਸ ਕਰਨ ਲੱਗੇ ਤਾਂ ਇੱਕ ਟਰੱਕ ਅੱਗੋਂ ਆ ਜਾਂਦਾ, ਉਹਦੇ ਨਾਲ ਜਿਹੜੀ ਬੱਸ ਹੈ ਸੇਮ ਨਾਲੇ ਵਿੱਚ ਲੱਗ ਜਾਂਦੀ ਹੈ ਤੇ ਕਾਫੀ ਸਵਾਰੀਆਂ ਨੇ। ਇੱਕ ਬੱਚੇ ਦੀ ਦੱਸਿਆ ਜਾ ਰਿਹਾ ਕਿ ਬੱਚਾ ਹਜੇ ਨਹੀਂ ਮਿਲਿਆ, ਤਾਂ ਮੌਕੇ ਤੇ ਕਈ ਲੋਕ ਆ ਜਿਹੜੇ ਉਹ ਮੌਜੂਦ ਨੇ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਆਖਰਕਾਰ ਕਿਸ ਤਰ੍ਹਾਂ ਕੈਜੂਅਲਟੀ ਹੈ। ਰਫ਼ਤਾਰ ਕਾਫੀ ਜ਼ਿਆਦਾ ਤੇਜ਼ ਸੀ, ਅਸੀਂ ਮੌਕੇ ਤੇ ਗੱਲ ਕਰੀਏ ਰਫ਼ਤਾਰ ਦੱਸੀ ਜਾ ਰਹੀ ਹੈ, ਲੋਕ ਇਹ ਕਹਿੰਦੇ ਕਿ ਰਫ਼ਤਾਰ ਜਿਹੜੀ ਆ ਉਹ ਕਾਫੀ ਤੇਜ਼ ਜ਼ਿਆਦਾ ਜਾ ਰਹੀ ਸੀ, ਤਾਂ ਇਸ ਕਰਕੇ ਜਿਹੜੀ ਕੈਜੂਅਲਟੀ ਜਿਹੜੀ ਦੱਸਿਆ ਰਿਹਾ 4 ਤੋਂ 5, ਜਿਹੜੇ ਅਧਿਕਾਰੀ ਦੱਸ ਰਹੇ ਨੇ ਕਿ 4 ਤੋਂ 5 ਆ ਜਿਹੜੇ ਉਹ ਉਹਦੇ ਇੱਥੇ ਜਿਹੜੇ ਕਿ ਹੋ ਸਕਦੀਆਂ ਨੇ। ਤਾਂ ਹੁਣ ਤੁਹਾਡਾ ਮੌਕੇ ਲੋਕ ਨਾਲ ਗੱਲ ਸ਼ੁਰੂ ਕਰਾਂਗੇ। ਕਿਵੇਂ ਦੇਖਦੇ ਹੋ ਜੀ ਹਾਦਸੇ ਦੀ ਗੱਲ ਕਰੀਏ, ਕਿਸ ਤਰ੍ਹਾਂ ਨਿੱਜੀ ਕੰਪਨੀ ਬੱਸ ਬੜੀ ਤੇਜ਼ ਸੀ ਯਾਰ?
ਆ ਨਾ ਆਪਸ ਚ ਜਿਵੇਂ ਪੁਲ ਤੇ ਸਪੀਡ ਬ੍ਰੇਕਰ ਚਾਹੀਦੇ ਵੈਸੇ ਇੱਥੇ, ਜਿਵੇਂ ਹਾਦਸੇ ਹੋ ਰਹੇ ਦਿਨੋਂ ਦਿਨ। ਉਹ ਇਧਰੋਂ ਕੋਟਕਪੂਰੇ ਵੱਲੋਂ ਬੱਸ ਆ ਰਹੀ ਸੀ, ਇਧਰੋਂ ਟਰੱਕ ਆ ਰਿਹਾ ਸੀ, ਉਹ ਸਪੀਡ ਦੇ ਵਿੱਚ ਸੰਭਲੀਆਂ ਹੀ ਨਹੀਂ ਇਹਨਾਂ ਤੋਂ ਆਪਸ ਚ, ਉਹ ਵਿੱਚ ਜਾ ਪਈ ਬੱਸ, ਟਰੱਕ ਵੀ ਉਹ ਪਲਟ ਗਿਆ ਪਿੱਛੇ। ਤਾਂ ਸੋ ਥੋੜੀ ਜਿਹੀ ਮੈਂ ਡਰਾਈਵਰ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਸਪੀਡ ਦਾ ਥੋੜਾ ਧਿਆਨ ਰੱਖਿਆ ਕਰਕੇ, ਕਿਉਂਕਿ ਪੁਲ ਦੇ ਉੱਤੇ ਵੀ ਸੇਮ ਸੜਕ ਵਾਲੀ ਸਪੀਡ ਹੋਊਗੀ ਤਾਂ ਇਦਾਂ ਦੇ ਹਾਦਸੇ ਵਾਪਰਨਗੇ। ਸੋ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਪੁਲਾਂ ਦੇ ਨੇੜੇ, ਸਾਰਿਆਂ ਨੂੰ ਪਤਾ ਰੋਜ਼ ਦੀ ਆਵਾਜਾਈ ਆ, ਪੁਲ ਕਿੱਥੇ ਹੈਗੇ, ਕਿ ਪੁਲਾਂ ਦੇ ਨੇੜੇ ਤਾਂ ਆਪਾਂ ਸਪੀਡ ਥੋੜੀ ਜਿਹੀ ਘੱਟ ਕਰਿਆ ਕਰਕੇ ਤਾਂ ਜੋ ਇਦਾਂ ਦੇ ਹਾਦਸਿਆਂ ਨੂੰ ਨੱਥ ਪਾ ਰੱਖੀਏ। ਬਹੁਤ ਬੁਰਾ ਹੋਇਆ ਜੋ ਵੀ ਹੋਇਆ, ਚਲੋ ਇੱਕ ਵਾਰੀ ਤਾਂ ਇਹ ਦੇਖਦੇ ਆ ਫਿਰ।
ਬਿਲਕੁਲ, ਨਿੱਜੀ ਕੰਪਨੀ ਦੇ ਕਾਫੀ ਪਹਿਲਾਂ ਵੀ ਆਉਂਦੇ ਨੇ ਵੀ ਸਪੀਡ ਹੁੰਦੇ ਨੇ, ਉਦੋਂ ਪਹਿਲਾਂ ਮੁਕਤਸਰ ਕੋਈ ਬੱਸ ਪਲਟੀ ਸੀ, ਹੁਣ ਤੇ ਪਲਟੀ। ਲੱਗਦਾ ਨਹੀਂ ਵੀ ਇਹ ਪ੍ਰਸ਼ਾਸਨ ਨੂੰ ਇਸ ਗੱਲ ਤੇ ਨੱਥ ਪਾਉਣੀ ਚਾਹੀਦੀ ਕਿ ਸਪੀਡ ਘਟਾਈ ਜਾਵੇ, ਕਿਉਂਕਿ ਰੋਡ ਅੰਦਰ ਜਾਣਾ ਹੈ?
ਉਹ ਦੇਖੋ ਜੀ, ਬਾਰ-ਬਾਰ ਅਪੀਲ ਤਾਂ ਕਰੀਦੀ, ਲੋਕ ਅਵੇਸਲੇ ਹੋ ਜਾਂਦੇ ਆ। ਉਹ ਚੀਜ਼ਾਂ ਕਾਰਨ ਹੀ ਆਪਾਂ ਵੇਖੋ ਰੂਲਸ ਫੋਲੋ ਨਹੀਂ ਕਰਦੇ, ਟ੍ਰੈਫਿਕ ਪੁਲਿਸ ਸਭ ਜ਼ੋਰ ਲਾਉਂਦੇ ਆਪਦਾ ਆਪਦਾ। ਇਹਦਾ ਹੁਣ ਡਰਾਈਵਰ ਨੂੰ ਚਾਹੀਦਾ ਜਾਂ ਆਪਣਾ ਲੋਕ ਜਿਹੜੇ ਵੀ ਚਲਾਉਂਦੇ ਆ ਬੱਸਾਂ ਗੱਡੀਆਂ ਜੋ ਵੀ, ਸਪੀਡ ਲਿਮਿਟ ਥਾਂ ਥਾਂ ਲਿਖੀ ਹੋਈ ਆ, ਇਹਦਾ ਰੂਲ ਫੋਲੋ ਤਾਂ ਲੋਕਾਂ ਨੂੰ ਕਰਨੇ ਪੈਣੇ ਆ ਨਾ। ਤਾਂ ਉਹ ਸੋ ਅਪੀਲ ਕਰਦਾ ਸਾਰਿਆਂ ਨੂੰ ਯਾਰ, ਇਦਾਂ ਦੇ ਹਾਦਸੇ ਕਿਸੇ ਦਾ ਧੀ ਪੁੱਤ ਚਲਾ ਜਾਂਦਾ, ਉਹ ਬਚਾਇਆ ਕਰਕੇ ਇਹਨਾਂ ਨੂੰ ਆਪਾਂ।
ਬਿਲਕੁਲ, ਕੀ ਦੇਖ ਸਕਦੇ ਹੋ ਲੋਕ ਜਿਹੜੇ ਮਦਦ ਕਰਦੇ ਨੇ ਤੇ ਕਿਸ ਤਰ੍ਹਾਂ ਲੋਕ ਆ ਜਿਹੜੇ ਉਹ ਵੀ ਇਹ ਕਾਫੀ ਜ਼ਿਆਦਾ ਹੈਲਪ ਕੀਤੀ ਹੈ। ਤਾਂ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਮੌਕੇ ਤੇ ਪਹੁੰਚਦੇ ਨੇ, ਤਾਂ ਕਾਫੀ ਜ਼ਿਆਦਾ ਪਬਲਿਕ ਨੇ ਜਿਹੜੀ ਹੈਲਪ ਕੀਤੀ ਹੈ, ਐਂਬੂਲੈਂਸਾਂ ਜਿਹੜੀਆਂ ਨੇ ਉਹ ਵੀ ਮੌਕੇ ਤੇ ਆਈਆਂ ਨੇ। ਨਿੱਜੀ ਕੰਪਨੀ ਦੀ ਬੱਸ ਹੈ, ਦੱਸਦੇ ਕਿ ਵੱਡਾ ਹਾਦਸਾ ਹੋਇਆ ਤੇ ਲੋਕਾਂ ਨੇ ਸਵਾਰੀਆਂ ਨਾਲ ਜਦੋਂ ਗੱਲ ਹੋਈ ਉਹਨਾਂ ਨੇ ਵੀ ਕਹਿਣਾ ਸੀ ਕਿ ਬੱਸ ਦੀ ਜਿਹੜੀ ਸਪੀਡ ਹੈ ਉਹ ਤੇਜ਼ ਸੀ ਤੇ ਇੱਕੋ ਦਮ ਜਦੋਂ ਟਰੱਕ ਆ ਜਿਹੜਾ ਫਰੀਦਕੋਟ ਵਾਲੇ ਪਾਸੇ ਆਉਂਦਾ, ਤਾਂ ਇਹ ਫਰੀਦਕੋਟ ਨੂੰ ਜਾ ਰਹੀ ਸੀ, ਤਾਂ ਜਿਹੜਾ ਟਰੱਕ ਆ ਉਹ ਕੋਟਕਪੂਰਾ ਨੂੰ ਜਾ ਰਿਹਾ ਸੀ, ਇਹ ਅੰਮ੍ਰਿਤਸਰ ਨੂੰ ਬੱਸ ਜਾਣੀ ਸੀ, ਤਾਂ ਲੇਕਿਨ ਜਦੋਂ ਕ੍ਰੋਸ ਕਰਨ ਲੱਗੇ ਤਾਂ ਪੁਲ ਦੇ ਨੇੜੇ ਆ ਕੇ ਬਿਲਕੁਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਬੱਸ ਆ ਜਿਹੜੀ ਅੰਦਰ ਡਿੱਗ ਜਾਂਦੀ ਆ। ਤਾਂ ਇਹਦੇ ਵਿੱਚ ਕੈਜੂਅਲਟੀਆਂ ਜਿਹੜੀਆਂ ਦੱਸੀਆਂ ਜਾ ਰਹੀਆਂ ਕਿ ਕਿਉਂਕਿ ਹਜੇ ਅਫੀਸ਼ੀਅਲ ਜਾਣਕਾਰੀ ਨਹੀਂ, ਜਿਸ ਤਰ੍ਹਾਂ ਡੀਸੀ ਔਰ ਐਸਐਸਪੀ ਸਾਹਿਬ ਕਹਿ ਰਹੇ ਸੀ ਕਿ 2 ਤੋਂ 3 ਤੋਂ 4 ਜਿਹੜੀਆਂ ਹੋ ਸਕਦੀਆਂ ਨੇ, ਲੇਕਿਨ ਹਜੇ ਦੱਸ ਦਈਏ ਕਿ ਉਹਨਾਂ ਨੂੰ ਬਚਾਅ ਕਾਰਜ ਜਿਹੜੇ ਉਹ ਜਾਰੀ ਨੇ। ਤਾਂ ਪੁਲਿਸ ਅਧਿਕਾਰੀ, ਐਂਬੂਲੈਂਸ, ਲੋਕਾਂ ਨੇ ਕਾਫੀ ਜ਼ਿਆਦਾ ਇੱਥੇ ਮਦਦ ਕੀਤੀ ਹੈ, ਕਿਉਂਕਿ ਤਾਂ ਲੋਕ ਨੇ ਨੇੜੇ ਆ ਕੇ ਉਹਨਾਂ ਲੋਕਾਂ ਨੂੰ ਵਿੱਚੋਂ ਬਾਹਰ ਕੱਢਿਆ, ਤਾਂ ਕਈ ਡੈੱਡ ਬੋਡੀਆਂ ਨੇ ਵਿੱਚੋਂ ਕੱਢੀਆਂ ਨੇ ਤੇ ਇੱਕ ਬੱਚਾ ਜਿਹੜਾ ਪਿੱਛੇ ਦਬ ਗਿਆ ਸੀ ਉਹਨੂੰ ਕੱਢੀਆਂ, ਤੇ ਹੁਣ ਜਿਹੜੀ ਬੱਸ ਹੈ ਉਹਨੂੰ ਵੀ ਹਾਈਡਰਾ ਨਾਲ ਬਾਹਰ ਕੱਢਿਆ ਜਾ ਰਿਹਾ। ਤਾਂ ਬੜਾ ਦਰਦਨਾਕ ਹਾਦਸਾ ਫਰੀਦਕੋਟ ਦੇ ਕੋਟਕਪੂਰਾ ਰੋਡ ਤੇ ਹੋਇਆ। ਤਾਂ ਇਹ ਬੜੀ ਦਰਦਨਾਕ ਹਾਦਸਾ ਹੈ। ਤਾਂ ਇਸ ਦੀ ਸਪੀਡ ਹੈ ਜਿਹੜੀ, ਇਹ ਕਾਫੀ ਵਾਰ ਪ੍ਰਸ਼ਾਸਨ ਬੇਨਤੀ ਕਰ ਚੁੱਕਾ ਕਿ ਸਪੀਡ ਹੈ ਜਿਹੜੀ ਉਹ ਬੱਸਾਂ ਦੀ ਘੱਟ ਕੀਤੀ ਜਾਵੇ, ਤੇ ਆਖਰਕਾਰ ਇਹ ਹਾਦਸੇ ਨਾ ਹੋਣ। ਤਾਂ ਬੜਾ ਮੰਦਭਾਗਾ ਹਾਦਸਾ ਜਿਹੜਾ ਫਰੀਦਕੋਟ ਵਿਖੇ ਹੋਇਆ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਤੋਂ ਦਿਖਾ ਰਿਹਾ ਗਰਾਊਂਡ ਤੋਂ ਕਿ ਇਹ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਸੀ, ਲੋਕ ਆ ਜਿਹੜੇ ਖੜੇ ਨੇ, ਜਿਹੜੇ ਵਿੱਚ ਪਾਣੀ ਦੇ ਖੜੇ ਨੇ ਸੇਮ ਨਾਲੇ ਦੇ, ਤੇ ਆਖਰਕਾਰ ਤਾਂ ਲੋਕ ਆ ਜਿਹੜੇ।